ਅੱਜ ਵਪਾਰ ਮੰਡਲ ਦੇ ਸਾਰੇ ਗਣਮਾਨਯ ਸਦੱਸਿਆ, ਪ੍ਰਧਾਨ ਜੀ, ਚੇਅਰਮੈਨ ਜੀ, ਸਾਰੇ ਇੱਥੇ ਆਏ ਨੇ। ਇਹਨਾਂ ਦਾ ਬਹੁਤ ਬਹੁਤ thank you, ਸ਼ੁਕਰੀਆ ਕਿ ਮੇਰੇ ਕੋਲ ਆਏ ਨੇ ਔਰ ਇਹਨਾਂ ਨੇ ਮੈਨੂੰ ਸਮੱਸਿਆ ਦੱਸੀ ਹੈ ਕਿ ਜਿਹੜੀ ਇੰਪਰੂਵਮੈਂਟ ਟਰੱਸਟ ਦੀ ਪਾਰਕਿੰਗ ਹੈ, ਉਹ ਬੰਦ ਪਈ ਹੈ। ਸੋ ਮੈਂ ਇਹਨਾਂ ਨੂੰ ਅੱਜ ਹੁਣੀ ਇਹ ਗੱਲ ਕਹਿਣਾ ਵੀ ਸਵੇਰ ਤੋਂ ਜਿਹੜੀ ਪਾਰਕਿੰਗ ਅਸੀਂ ਖੋਲ੍ਹ ਦਿਆਂਗੇ ਔਰ ਇਹ ਪਾਰਕਿੰਗ ਜਿਹੜੀ ਆ ਉਹ ਸੁਚਾਰੂ ਰੂਪ ਨਾਲ ਚੱਲੇਗੀ। ਔਰ ਉਸ ਤੋਂ ਬਾਅਦ ਜੋ ਵੀ ਮਤਲਬ ਸੁਝਾਅ ਹੋਣਗੇ ਇਹਨਾਂ ਕੋਲੋਂ ਮੈਂ ਪੁੱਛ ਲਾਂਗਾ, ਕਿਉਂਕਿ ਸਾਡੇ ਸਾਰੇ ਸ਼ਹਿਰ ਦੇ ਲੋਕ ਹੈ, ਇਹਨਾਂ ਨੂੰ ਜ਼ਿਆਦਾ ਪਤਾ ਹੈ। ਔਰ ਜਿਸ ਤਰੀਕੇ ਨਾਲ ਕਹਿਣਗੇ, ਜੇ ਇਹ ਕਹਿਣਗੇ ਕਿ ਇਹਨੂੰ ਠੇਕੇ ਤੇ ਦੇ ਦਿਓ, ਤੇ ਅਸੀਂ ਠੇਕੇ ਦਾ ਪ੍ਰਬੰਧ ਕਰ ਦਿਆਂਗੇ, ਤਾਂ ਕਿ ਲੋਕਾਂ ਨੂੰ, ਜਿਹੜੇ ਆਮ ਲੋਕਾਂ ਨੂੰ ਮੁਸ਼ਕਲ ਨਾ ਹੋਏ, ਸਾਡੇ ਸਾਰੇ ਵਪਾਰੀਆਂ ਨੂੰ, ਸਾਡੇ ਸ਼ਹਿਰ ਦੇ ਦੁਕਾਨਦਾਰਾਂ ਨੂੰ ਪ੍ਰੋਬਲਮ ਨਾ ਆਏ। ਅਸੀਂ ਇਹਨਾਂ ਨਾਲ ਖੜੇ ਹਾਂ। ਜੋ ਵੀ ਸਮੇਂ ਸਮੇਂ ਸਿਰ ਜਿਹੜਾ ਇਹ ਸੁਝਾਅ ਦੇਣਗੇ, ਉਹ ਸਿਰ ਮੱਥੇ ਤੇ, ਔਰ ਸਵੇਰੇ ਜਿਹੜੀ ਹੈ ਉਹ ਪਾਰਕਿੰਗ ਅਸੀਂ ਖੋਲ੍ਹ ਦਿਆਂਗੇ। ਧੰਨਵਾਦ।
ਅੱਜ ਪਠਾਨਕੋਟ ਵਪਾਰ ਮੰਡਲ ਦਾ ਡੈਲੀਗੇਸ਼ਨ ਸਾਡੇ ਚੇਅਰਮੈਨ ਅਨਿਲ ਮਹਾਜਨ ਜੀ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਮਨਪ੍ਰੀਤ ਜੀ, ਅਸ਼ਵਨੀ ਜੀ, ਵਿਨੈ ਜੀ, ਸਤਿੰਦਰ ਜੀ ਨਾਲ ਆਏ ਆ ਮਾਨਯੋਗ ਸਾਡੇ ਹਲਕਾ ਇੰਚਾਰਜ ਵਿਭੂਤੀ ਜੀ ਕੋਲ, ਜਿਹੜੇ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਵੀ ਹੈਗੇ ਆ। ਇੱਕ ਮੁੱਦਾ ਸਾਡੇ ਧਿਆਨ ਵਿੱਚ ਆਇਆ ਸੀ ਕਿ ਕੁਝ ਦਿਨਾਂ ਤੋਂ ਪਾਰਕਿੰਗ ਜਿਹੜੀ ਵਾਲਮੀਕੀ ਚੌਂਕ ਦੇ ਵਿੱਚ ਸੀ, ਇਹਨਾਂ ਦੀ ਬਿਲਡਿੰਗ ਦੇ ਵਿੱਚ, ਉਹ ਨਹੀਂ ਚੱਲ ਰਹੀ ਸੀ। ਉਸ ਕਰਕੇ ਵਪਾਰੀ ਜਿਹੜੇ ਸਵੇਰੇ ਆਉਂਦੇ ਆ, ਉਹਨਾਂ ਨੂੰ ਕਾਫੀ ਸਮੱਸਿਆ ਆ ਰਹੀ ਸੀ ਗੱਡੀ ਲਗਾਉਣ ਦੇ ਵਿੱਚ, ਪਾਰਕਿੰਗ ਦੇ ਵਿੱਚ। ਤੇ ਉਹਦੇ ਬਾਰੇ ਸਾਡੀ ਡਿਸਕਸ਼ਨ ਹੋਈ ਹੈ ਵਿਭੂਤੀ ਜੀ ਨਾਲ। ਇਹ ਵੀ ਕਹਿ ਰਹੇ ਸੀ ਕੁਝ ਉੱਥੇ ਗੜਬੜੀ ਵਗੈਰਾ ਹੁੰਦੀ ਹੈ, ਉਹਦਾ ਇਹ ਸੰਗਿਆਨ ਲੈਣਗੇ। ਤੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਕੱਲ ਸਵੇਰੇ ਤੋਂ ਪਾਰਕਿੰਗ ਸ਼ੁਰੂ ਕਰਾ ਦਿਓ, ਤਾਂ ਜੋ ਸਾਨੂੰ ਜਿਹੜੀ ਸਮੱਸਿਆ ਆ ਰਹੀ ਹੈ ਉਹਦਾ ਤੁਰੰਤ ਹੱਲ ਹੋ ਸਕੇ। ਹੋਰ ਵੀ ਕਾਫੀ ਸਮੱਸਿਆਵਾਂ ਤੇ ਚਰਚਾ ਕੀਤੀ ਅਸੀਂ ਉਹਨਾਂ ਨਾਲ, ਹੋਪਫੁਲੀ ਉਹ ਸਾਰਿਆਂ ਦਾ ਹੱਲ ਕਰਨ।
ਅੱਜ ਅਸੀਂ ਪੂਰੇ ਵਪਾਰ ਮੰਡਲ ਦਾ ਵਫਦ ਆਪਣੇ ਸਨਮਾਨਯੋਗ ਚੇਅਰਮੈਨ ਇੰਪਰੂਵਮੈਂਟ ਟਰੱਸਟ ਸ਼੍ਰੀ ਵਿਭੂਤੀ ਸ਼ਰਮਾ ਜੀ ਕੋਲ ਆਏ ਸੀਗੇ ਆਪਣੀ ਸਮੱਸਿਆਵਾਂ ਨੂੰ ਲੈ ਕੇ। ਇੱਕ ਤੇ ਇਹਨਾਂ ਨੇ ਤੁਰੰਤ ਆਪਣੀ ਪਾਵਰ ਦਾ ਪ੍ਰਯੋਗ ਕਰਦੇ ਹੋਏ, ਉਸ ਦਾ ਸੰਗਿਆਨ ਲੈਂਦੇ ਹੋਏ ਵਾਲਮੀਕੀ ਚੌਂਕ ਦੀ ਜਿਹੜੀ ਪਾਰਕਿੰਗ ਹੈ, ਉਸ ਨੂੰ ਖੁਲਵਾਤਾ ਹੈ। ਇਹਨਾਂ ਦਾ ਅਸੀਂ ਵਪਾਰ ਮੰਡਲ ਵੱਲੋਂ ਤਹਿ ਦਿਲ ਤੋਂ ਬਹੁਤ ਬਹੁਤ ਜ਼ਿਆਦਾ ਸ਼ੁਕਰੀਆ ਅਦਾ ਕਰਦੇ ਹਾਂ। ਪਠਾਨਕੋਟ ਦੀ ਬਹੁਤ ਵੱਡੀ ਸਮੱਸਿਆ ਸੀ, ਕਿਉਂਕਿ ਲੋਕੀ ਆਉਂਦੇ ਸੀ, ਗੱਡੀ ਲਾਉਂਦੇ ਸੀ ਤੇ ਬਾਜ਼ਾਰਾਂ 'ਚ ਸਮਾਨ ਲੈਣ ਜਾਂਦੇ ਸੀ। ਉਹਦੀ ਦਿੱਕਤ ਆ ਰਹੀ ਸੀ ਲੋਕਾਂ ਨੂੰ ਆਪਣੀ ਗੱਡੀ ਲਾਉਣ ਤੇ ਇਹਨਾਂ ਨੇ ਉਸਦਾ ਤੁਰੰਤ ਹੱਲ ਕੱਢਤਾ ਹੈ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ। ਇਸ ਦੇ ਨਾਲ ਨਾਲ ਅਸੀਂ ਉੱਥੋਂ ਦੀ ਹੋਰ ਵੀ ਇੱਕ ਸਮੱਸਿਆ ਸੀ ਹੈ, ਵਾਲਮੀਕੀ ਜਿਹੜੀ ਮਾਰਕੀਟ ਬਣੀ ਦੀ ਹੈ, ਕੰਪਲੈਕਸ ਬਣੇ ਦਾ, ਉਹਦੇ ਬਾਰੇ ਵੀ ਇਹਨਾਂ ਨੇ ਹੱਲ ਦੱਸੇ ਨੇ, ਇਨ ਦੀ ਲੌਂਗ ਰਨ ਵਾਲੇ ਨੇ, ਜੇ ਅਸੀਂ ਚੱਲ ਪਾਂਗੇ ਤੇ ਉਹਦੇ ਵੀ ਹੱਲ ਅਸੀਂ ਕੱਢ ਲਾਂਗੇ। ਉਹਦੇ ਨਾਲ ਟ੍ਰੈਫਿਕ ਦੀ ਵੀ ਦੋ ਤਿੰਨ ਗੱਲਾਂ ਦੇ ਬਾਰੇ ਵਿਚਾਰ ਕੀਤਾ ਹੈ। ਕੁਛ ਰਾਹ ਨਿਕਲਿਆ। ਇਹਨਾਂ ਨੇ ਕਿਹਾ ਹੋਇਆ ਕਿ ਕੋਈ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਕੋਈ ਐਕਸਪਰਟਾਈਜ਼ ਬੰਦੇ ਨੂੰ ਬੁਲਾਵਾਂਗੇ, ਫਿਰ ਉਹਦੇ ਨਾਲ ਗੱਲਬਾਤ ਕਰਕੇ, ਸਲਾਹ ਕਰਕੇ ਸੁਚਾਰੂ ਰੂਪ 'ਚ ਟ੍ਰੈਫਿਕ ਨੂੰ ਚਲਾ ਦਈਏ ਤਾਂ ਕਿ ਪਠਾਨਕੋਟ ਦੀ ਕਾਇਆ ਨੂੰ ਕਲਪ ਕੀਤਾ ਜਾ ਸਕੇ। ਇੱਕ ਅੱਛੀਆਂ ਗੱਲਾਂ ਦੇ ਉੱਪਰ ਵਿਚਾਰ ਹੋਇਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਸਾਨੂੰ ਇੱਕ ਮਾਨ ਸਨਮਾਨ ਬਖਸ਼ਿਆ ਤੇ ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ ਤੇ ਲਗਾਤਾਰ ਪਠਾਨਕੋਟ ਦਾ ਕੰਮ ਕਰਦੇ ਚਲੇ ਜਾਣ। ਧੰਨਵਾਦ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.